ਉਧਰ ਖੇਮਕਰਨ ਅਧੀਨ ਪੈਂਦੇ ਕਸਬਾ ਮਹਿਦੀਪੁਰ ਵਿਖੇ ਸਬ ਡਿਵੀਜ਼ਨ ਭਿੱਖੀਵਿੰਡ ਦੇ ਡੀਐਸਪੀ ਪ੍ਰੀਤਇੰਦਰ ਸਿੰਘ ਦੀ ਯੋਗ ਅਗਵਾਈ ਹੇਠ ਥਾਣਾ ਵਲਟੋਹਾ ਪੁਲਿਸ ਅਤੇ ਥਾਣਾ ਖੇਮਕਰਨ ਪੁਲਿਸ ਦੇ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਵਿੱਚ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਦੀ ਤਲਾਸ਼ੀ ਲਈ ਹੈ ਤੇ ਕਈ ਨਸ਼ਾ ਤਸਕਰਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲਿੱਤਾ ਗਿਆ। ਇਸ ਉਪਰੰਤ ਜਾਣਕਾਰੀ ਦਿੰਦੇ ਹੋਏ ਸਬ ਡਿਵੀਜ਼ਨ ਭਿੱਖੀਵਿੰਡ ਦੇ ਡੀਐਸਪੀ ਪ੍ਰੀਤਇੰਦਰ ਸਿੰਘ ਨੇ ਕਿਹਾ ਕਿ ਯੁੱਧ ਨਸ਼ਾ ਵਿਰੁੱਧ ਚੱਲ ਰਹੇ ਮੁਹਿੰਮ ਤਹਿਤ ਪੂਰੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਮਕਸਦ ਦੇ ਨਾਲ ਉਹਨਾਂ ਦੇ ਵੱਲੋਂ ਇਹ ਕਾਸੋ ਆਪਰੇਸ਼ਨ ਚਲਾਇਆ ਗਿਆ।
ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਦੀ ਲੜੀ ਦੇ ਵਿੱਚ ਅੱਜ ਜਿਹੜਾ ਕੈਸੋ ਸਰਚ ਆਪਰੇਸ਼ਨ ਆ ਜ਼ਿਲ੍ਹਾ ਤਰਨਤਾਰਨ ਵਿੱਚ, ਜਿੱਦਾਂ ਸਾਰੀ ਪੰਜਾਬ ਦੀ ਤਰਜ਼ ਤੇ ਕੀਤਾ ਜਾ ਰਿਹਾ। ਸੋ ਅੱਜ ਖੇਮਕਰਨ ਦੇ ਥਾਣਾ ਮਹਿਦੀਪੁਰ ਦੇ ਵਿੱਚ ਦੋ ਥਾਣਿਆਂ ਦੀ ਫੋਰਸ, ਥਾਣਾ ਵਲਟੋਹਾ ਤੇ ਥਾਣਾ ਖੇਮਕਰਨ ਦੀ ਫੋਰਸ ਨਾਲ ਜਿਹੜੇ ਲਿਸਟਡ ਤੇ ਸ਼ੱਕੀ ਵਿਅਕਤੀ ਨੇ, ਜਿਹੜੇ ਨਸ਼ਿਆਂ ਦੇ ਕਾਰੋਬਾਰ ਦੇ ਵਿੱਚ ਇਨਵੋਲਵ ਨੇ, ਉਹਨਾਂ ਦੇ ਘਰਾਂ ਦੇ ਵਿੱਚ ਰੇਡ ਕੀਤੇ ਜਾ ਰਹੇ ਨੇ ਤੇ ਸਰਚ ਕੀਤੀ ਜਾ ਰਹੀ ਹੈ, ਤੇ ਤਾਂ ਕਿ ਜਿਹੜੇ ਅਵੈਧ ਧੰਦਾ ਕਰਨ ਵਾਲੇ ਆ, ਉਹਨਾਂ ਦੇ ਖਿਲਾਫ ਜਿਹੜੀ ਹੈ ਮੁਹਿੰਮ ਦੇ ਤਹਿਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸਬ ਡਿਵੀਜ਼ਨ ਭਿੱਖੀਵਿੰਡ ਵਿੱਚ ਜਿੱਥੇ ਇੱਥੇ ਵੀ ਕਾਰਵਾਈ ਕੀਤੀ ਜਾ ਰਹੀ ਹੈ, ਉੱਥੇ ਡੱਲ ਪਿੰਡ ਦੇ ਵਿੱਚ ਵੀ ਐਸਐਚਓ ਖਾਲੜਾ, ਐਸਐਚਓ ਭਿੱਖੀਵਿੰਡ ਤੇ ਐਸਐਚਓ ਕੱਚਾ ਪੱਕਾ ਵੱਲੋਂ ਇੱਕ ਡੀਐਸਪੀ ਸਾਹਿਬ ਵੱਖਰੇ ਤੌਰ ਤੇ ਲੱਗ ਕੇ ਉੱਥੇ ਵੀ ਸਰਚ ਆਪਰੇਸ਼ਨ ਕਰ ਰਿਹਾ। ਸੋ ਇਹਦੇ ਵਿੱਚ ਅਸੀਂ ਕੁਝ ਕੁ ਵਿਅਕਤੀਆਂ ਨੂੰ ਰਾਉਂਡ ਅਪ ਵੀ ਕੀਤਾ ਆ ਤੇ ਕੁਝ ਕੁ ਦੀ ਅਸੀਂ ਤਲਾਸ਼ ਵਾਸਤੇ ਜਿਹੜੇ ਛਾਪਾਮਾਰੀ ਵੀ ਕਰ ਰਹੇ ਆ। ਸੋ ਇਹਦੀ ਜਿਹੜੀ ਕਨਕਲੂਜਨ ਆ, ਉਹ ਜਿਹੜਾ ਇਹ ਖਤਮ ਹੋਣ ਤੋਂ ਬਾਅਦ ਜਿਹੜੀ ਉਹ ਦਿੱਤੀ ਜਾਊਗੀ। ਸੋ ਮੈਂ ਇੱਥੇ ਤਾੜਨਾ ਕਰਨਾ ਚਾਹੁੰਦਾ ਜਿਹੜੇ ਨਸ਼ਿਆਂ ਦੇ ਇਸ ਗੋਰਖ ਧੰਦੇ ਦੇ ਵਿੱਚ ਵੜੇ ਆ ਵੀ ਉਹ ਆਪਣੇ ਕੰਮਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਉਹ ਦਿਨ ਦੂਰ ਨਹੀਂ ਜਿੱਥੇ ਅਸੀਂ ਜਲਦ ਤੋਂ ਜਲਦ ਉਹਨਾਂ ਨੂੰ ਫੜ ਕੇ ਗ੍ਰਿਫਤਾਰ ਕਰਕੇ ਤੇ ਕਾਨੂੰਨੀ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਾਂਗੇ ਤੇ ਉਹਨਾਂ ਦੀਆਂ ਅਵੈਧ ਬਣਾਈਆਂ ਹੋਈਆਂ ਜਿਹੜੀਆਂ ਜਾਇਦਾਦਾਂ, ਉਹਨਾਂ ਨੂੰ ਜ਼ਬਤ ਵੀ ਕਰਾਵਾਂਗੇ ਤੇ ਗੈਰ ਕਾਨੂੰਨੀ ਤਰੀਕੇ ਨਾਲ ਗੈਰ ਸਥਾਨਾਂ ਤੇ ਬਣਾਈਆਂ ਗਈਆਂ ਜਿਹੜੀਆਂ ਮਕਾਨ ਕੋਠੇ, ਉਹਨਾਂ ਨੂੰ ਵੱਖਰੇ ਤੌਰ ਤੇ ਢਾਵਾਂਗੇ ਵੀ। ਸੋ ਮੈਂ ਇੱਥੇ ਤਰਨਤਾਰਨ ਪੁਲਿਸ ਵੱਲੋਂ ਜਿਹੜੇ ਸਾਰੇ ਮਾੜੇ ਅਨਸਰ ਆ, ਉਹਨਾਂ ਨੂੰ ਤਾੜਨਾ ਕਰਦਾ, ਖਾਸ ਕਰਕੇ ਇਸ ਬਾਰਡਰ ਰੇਂਜ ਤੇ ਕਾਫੀ ਵਿਅਕਤੀ ਜਿਹੜੇ ਆ ਅਸੀਂ ਇਸ ਮੁਹਿੰਮ ਦੇ ਥੱਲੇ ਜਿਹੜੇ ਆ ਉਹਨਾਂ ਕੋਲੋਂ ਬਰਾਮਦਗੀਆਂ ਕਰਕੇ ਵੱਖ-ਵੱਖ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਆ। ਸੋ ਆਪਣਾ ਜਿਹੜਾ ਧੰਦਾ ਆ, ਆਪਣਾ ਕਾਰੋਬਾਰ ਆ, ਉਹ ਮਿਹਨਤ ਕਿਰਤ ਤੇ ਆਉਣ ਤੇ ਇਸ ਨਜਾਇਜ਼ ਧੰਦੇ ਦੇ ਉੱਤੋਂ ਜਿਹੜਾ ਪੰਜਾਬ ਨੂੰ ਬਰਬਾਦ ਕਰ ਰਿਹਾ।